ਮੇਰਾ ਕੁਲਜੀਤ ਸਿੰਘ ਤੇ ਕੀ ਲੱਗਦਾ ਜੀ ਜਨਾਬ ਜੀ ਲੱਗਦੀ ਇਹ ਮੇਰੇ ਭਰਾ ਆ ਹੀ ਵੱਡੇ ਜੀ ਕੀ ਹੋਇਆ ਜੀ ਇਹ ਰਾਤ ਪਹਿਲਾਂ ਤੇ ਫੋਨ ਆਇਆ ਸੀ ਕਿ ਐਕਸੀਡੈਂਟ ਹੋ ਗਿਆ ਕੋਈ ਗੱਡੀ ਛੇੜ ਮਾਰ ਕੇ ਸੁੱਟ ਗਈ ਉਸ ਤੋਂ ਬਾਅਦ ਜਿੰਨਾ ਮਤਲਬ ਪੁਲਿਸ ਵਗੈਰਾ ਆਈ ਸਾਰੀ ਇਨਕੁਆਰੀ ਹੋਈ ਜੀ ਤੇ ਮਤਲਬ ਪਤਾ ਚੱਲਿਆ ਵੀ ਕਿਸੇ ਨੇ ਗੋਲੀ ਮਾਰੀ ਹੈ ਜੀ ਤੇ ਉਹ ਫਿਰ ਮੌਕੇ ਤੇ ਡੈਥ ਹੋ ਗਈ ਜੀ ਇਹਨਾਂ ਦੀ ਚੈੱਕ ਕਰੋ ਮਤਲਬ ਇਹ ਤੱਕ ਕੋਈ ਪਤਾ ਨਹੀਂ ਲੱਗਾ ਇਦਾਂ ਦਾ ਕਾਰਨਾਂ ਦਾ ਜੀ ਬਾਕੀ ਪੁਲਿਸ ਦੀ ਇਨਕੁਆਰੀ ਚੱਲ ਰਹੀ ਹੈ ਤੇ ਉਹਦੇ ਵਿੱਚ ਪਤਾ ਲੱਗੂਗਾ ਕੋਈ ਲਾਗਡਾੜ ਨਹੀਂ ਇਦਾਂ ਦੀ ਕੋਈ ਮਤਲਬ ਇਹਨਾਂ ਦਾ ਹੈ ਨਹੀਂ ਸਹੀ ਕੋਈ ਇਦਾਂ ਵਾਕਿਆ ਹੈ ਕਿੱਥੋਂ ਦਾ ਜੀ ਇਹ ਆਪਣੇ ਹੈਗਾ ਜੀ ਸਤਕੋਈ ਰੋਡ ਦਾ ਸਤਕੋਆ ਮੋੜ ਹੈ ਜੀ ਮਸਾਲਾ ਮੱਝਾ ਜੰਗ ਲੱਗੀ ਇਹ 7:30 ਦਾ ਟਾਈਮ ਸੀ ਜਦੋਂ ਇਨਸੀਡੈਂਟ ਹੋਇਆ ਜੀ ਉਹ ਹੋ ਸੀ 55 ਸਾਲ ਸੀ ਉਮਰ ਦੋ ਬੇਟੇ ਹੈ ਜੀ ਦੋਵੇਂ ਮੈਰਿਡ ਹੈ ਤੇ ਵਾਈਫ ਇਹਦੀ ਏਜ ਕਿੰਨੀ ਏਜ 55 ਸਾਲ ਦੀ ਏਜ ਹੈ ਜੀ ਕਿਉਂਕਿ ਇਹ ਤੇ ਸ਼ੱਕ ਹਨ ਸ਼ੱਕ ਕੋਈ ਨਹੀਂ ਅੱਗਦੇ ਹੈ ਨਹੀਂ ਹੈ ਮਤਲਬ ਬਾਕੀ ਇਨਕੁਆਰੀ ਚੱਲ ਰਹੀ ਹੈ ਜੋ ਕੈਮਰੇ ਕਮਰੇ ਦੇਖਾਂਗੇ ਪਰ ਉਹਦੇ ਤੇ ਪਤਾ ਲੱਗੂਗਾ ਹੁਣ ਅਗਲੇ ਦਿਨਾਂ ਦੀ ਕੋਈ ਇਦਾਂ ਦੀ ਲਾਕਡਾਡ ਨਹੀਂ ਸੀ ਹੈਗੀ ਬਾਕੀ ਇਹ ਆ ਵੀ ਜਿਹੜੀ ਵੀ ਜਿੰਨਾਂ ਨੇ ਕੀਤਾ ਦੋਸ਼ੀਆਂ ਨੇ ਐਫ ਆਈ ਆਰ ਵਗੈਰਾ ਰਾਤ ਹੋ ਗਈ ਆ ਤੇ ਇਹ ਉਹਨਾਂ ਨੂੰ ਸਖਤ ਸਜ਼ਾ ਜਿਹੜੀ ਕਿਨਾ ਜੀ ਮੇਡਮ ਨਾਮ ਮਸਕੀਨ ਸਿੰਘ ਹੈ ਜੀ ਮੈਂ ਇਨਾਲੇ ਤੋਂ ਆ ਜਿੰਨਾ ਦੇ ਤੋਂ ਦੋ ਟੱਕੀ ਮੇਰਾ ਦਿਵਾਈ ਸੀ ਮੇਜਰ ਸਿੰਘ ਬਹੁਤ ਲੈਕ ਸਿਆਣਾ ਆਦਮੀ ਬਹੁਤ ਲੈਕ ਪਰ ਮਾਰ ਨੂੰ ਲਿਕੇ ਬਿਠਾਈ ਅੱਈ ਪਤਾ ਨਹੀਂ ਕੋਈ ਲਾਕ ਡਾਕ ਕੋਈ ਕੀ ਗੱਲ ਹੋਈ ਆ ਕਿਸੇ ਨੇ ਗੋਲੇ ਮਾਰ ਦਿੱਤੀ ਆ ਸਾਨੂੰ ਲੋਕਾਂ ਨੂੰ ਲੱਗਾ ਕਿ ਉਹ ਕਾਲੀ ਖਤਮ ਹੋ ਗਈ ਆ ਇਹ ਅੱਜ ਵੀ ਅਭੀ ਕਰਨੇ ਤੋਂ ਨਾ ਕਟਕੁਟੀ ਹੋ ਕੇ ਲੋਕਾਂ ਨੇ ਸੈਰਪੁਰਸੇ ਪਰ ਖਰਾਬ ਕਰਕੇ ਤੇ ਫਿਰ ਯਾਰਾ ਕੰਮ ਕੀਤਾ ਇਹ ਕੰਮ ਕੀ ਕਰਦੇ ਸੀ ਇਹ ਡਾਕਟਰ ਮੈਡੀਕਲ ਡਾਕਟਰ ਪਰ ਸੋ ਰਹੇ ਹੁੰਦਾ ਕੋਈ ਸ਼ਾਮ ਨੂੰ 3:30 9 ਵਜੇ ਕਤਲਾ ਆਈ ਆ ਕਿ ਇੱਕ ਬੋਡੀ ਜਿਹੜੀ ਹੈ ਸਤਖੋਆ ਮੋੜ ਤੇ ਮੇਜਰ ਸਿੰਘ ਦਾ ਇੱਕ ਵਿਅਕਤੀ ਜੋ ਬਟਾਲੇ ਦਾ ਰਹਿਣ ਵਾਲਾ ਉਹਦੀ ਪਈ ਹੈ ਜਦੋਂ ਇਹ ਮੌਕੇ ਤੇ ਪਹੁੰਚਿਆ ਉੱਥੇ ਉਸ ਟਾਈਮ ਮਾਰਨ ਵਾਲਾ ਮੇਜਰ ਸਿੰਘ ਦਾ ਲੜਕਾ ਕਰਨਦੀਪ ਸਿੰਘ ਮੌਕੇ ਤੇ ਹੀ ਉਹਨਾਂ ਦੇ ਸਾਰਾ ਦੇਖਣ ਤੋਂ ਬਾਅਦ ਉਹਨੇ ਫਿਰ ਅਸੀਂ ਐਫ ਆਈ ਆਰ ਆਪਣੇ ਸੇਖਵਾ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ 71 302 ਦੇ ਤੇ 103 ਬੀ ਐਸ ਐਮ ਦੇ ਵਿੱਚ ਰਜਿਸਟਰ ਕੀਤੀ ਹੈ ਉਹਨਾਂ ਨੇ ਤਿੰਨ ਦੋਸ਼ੀਆਂ ਦਾ ਬਾਈ ਨੇਮ ਔਰ ਤਿੰਨਾਂ ਦਾ ਅਨਨੋਨ ਦੇ ਵਿੱਚ ਨਾਲ ਆਇਆ ਬਾਕੀ ਕਾਨੂੰਨ ਮੁਤਾਬਕ ਜਿਹੜੇ ਅੱਜ ਪੋਸਟਮਾਨ ਨੂੰ ਕਰਾ ਕੇ ਜੋ ਵੀ ਬਣਦੀ ਕਾਰਵਾਈ ਉਹ ਹੋ ਜਾਵੇਗਾ ਔਰ ਇਹਨੂੰ ਕਿਉਂ ਗੋਲੀ ਬਣਾ ਦਿਖੋ ਅਜੇ ਤਾਂ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਤਫ਼ਤੀਸ਼ ਚੱਲ ਰਹੀ ਹੈ ਜਿਵੇਂ ਤਫ਼ਤੀਸ਼ ਕੰਪਲੀਟ ਹੁੰਦੀ ਹੈ ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਇਹਦੇ ਨਾਲ ਸਾਂਝੀ ਕਰਾਂਗੇ